Yo te lo dije que iba a ser un libro.
ਆਪਣੇ ਆਪ ਨੂੰ ਪੈਰਾਂ 'ਤੇ ਖੜ੍ਹਾ ਕਰਨ ਲਈ ਮੇਰੀ ਵਾਈਫ ਨੂੰ ਇਹ ਪ੍ਰੋਸੈਸ ਹਰ ਰੋਜ਼ ਕਰਨਾ ਪੈਂਦਾ ਹੈ। ਇਸ ਦੀ ਸ਼ੁਰੂਆਤ ਇਸ ਤਰ੍ਹਾਂ ਹੁੰਦੀ ਹੈ, ਹਰ ਰੋਜ਼ ਐਕਸਰਸਾਈਜ਼ ਕਰਨ ਤੋਂ ਬਾਅਦ ਮੇਰੀ ਵਾਈਫ ਮੈਨੂੰ ਆਰਨੇਸ ਦੀ ਮਦਦ ਨਾਲ ਮਸ਼ੀਨ ਦੇ ਨਾਲ ਚੱਕ ਕੇ ਬਾਹਰ ਟੇਬਲ ਦੇ ਕੋਲ ਲੈ ਕੇ ਆ ਜਾਂਦੇ ਨੇ ਅਤੇ ਜਿਹੜਾ ਟੇਬਲ 'ਤੇ ਬੈਠ ਕੇ ਜਿਹੜੀ ਮੈਂ ਇਹਦੇ ਕੋਲ ਪਹੁੰਚਦਾ ਹਾਂ ਅਤੇ ਉਸ ਦੇ ਨਾਲ ਜਿਹੜਾ ਮੇਰਾ ਬੈਠਣ ਦਾ ਪ੍ਰੋਸੈਸ ਹੈ ਟੇਬਲ 'ਤੇ ਉਹ ਸ਼ੁਰੂ ਹੁੰਦਾ ਹੈ ਪੂਰੇ ਸੈਂਟਰ ਵਿੱਚ, ਤਾਂ ਕਿ ਜਿਹੜਾ ਮੇਰੀ ਬੋਡੀ ਹੈ ਪੂਰੀ ਸੈਂਟਰ ਵਿੱਚ ਆ ਸਕੇ। ਉਸ ਤੋਂ ਬਾਅਦ ਮੈਂ ਆਪਣੇ ਬੋਡੀ ਨੂੰ ਰਿਲੈਕਸ ਕਰਦਾ ਹਾਂ, ਆਪਣੇ ਸਟੇਬਲ ਕਰਨ ਦੀ ਕੋਸ਼ਿਸ਼ ਕਰਦਾ ਤਾਂ ਕਿ ਬੋਡੀ ਮੇਰੀ ਬਾਹਰ ਨਾ ਡਿੱਗ ਸਕੇ ਟੇਬਲ ਤੋਂ। ਉਸ ਤੋਂ ਬਾਅਦ ਜਿਹੜੀ ਬੋਡੀ ਮੈਂ ਰਿਲੈਕਸ ਕਰਕੇ ਆਪਣੀ ਲੱਤਾਂ ਨੂੰ ਵੀ ਸਟ੍ਰੈਚ ਕਰਨ ਦੀ ਕੋਸ਼ਿਸ਼ ਕਰਦਾ, ਕਿਉਂਕਿ ਸਟਿਫਨੈਸ ਕਾਰਨ ਲੱਤਾਂ ਕਾਫੀ ਅਕੜਾਪਨ ਲੱਤਾਂ 'ਚ ਆ ਜਾਂਦਾ ਹੈ। ਵਾਈਫ ਨੂੰ ਉਸ ਤੋਂ ਬਾਅਦ ਜਿਹੜਾ ਹਾਰਨੈਸ ਹੈ ਮੇਰਾ ਉਹ ਬੰਨ੍ਹਣਾ ਪੈਂਦਾ ਹੈ, ਕਿਉਂਕਿ ਸਟੈਂਡਿੰਗ ਦੇ ਦੌਰਾਨ ਮੇਰਾ ਜਿਹੜਾ ਹਾਰਨੈਸ ਆ ਉਹ ਕਾਫੀ ਥੱਲੇ ਚਲ ਜਾਂਦਾ ਹੈ। ਉਸ ਤੋਂ ਬਾਅਦ ਮੈਨੂੰ ਟੇਬਲ ਤੋਂ ਲਾਹੁਣਾ ਬਹੁਤ ਮੁਸ਼ਕਿਲ ਆਉਂਦੀ ਹੈ। ਉਸ ਤੋਂ ਬਾਅਦ ਜਿਹੜੀ ਸਟਿਫਨੈਸ ਹੈ ਮੇਰੀ ਉਹ ਵੱਧ ਜਾਂਦੀ ਹੈ ਲੱਤਾਂ ਦੀ। ਵਾਈਫ ਨੂੰ ਦੂਜਾ ਹਾਰਨੈਸ ਲਿਆ ਕੇ ਆਪਣੇ ਲੱਤਾਂ ਵਿੱਚ ਇੱਕ ਰਾਈਟ ਸਾਈਡ 'ਤੇ ਮੈਨੂੰ ਪਾਉਣਾ ਪੈਂਦਾ ਹੈ, ਕਿਉਂਕਿ ਸਟਿਫਨੈਸ ਦੇ ਕਾਰਨ ਮੈਨੂੰ ਇਹ ਸਟੈਂਡਿੰਗ ਕਰਨੀ ਬਹੁਤ ਔਖੀ ਹੁੰਦੀ ਹੈ। ਲੱਤਾਂ ਸਟੇਟ ਹੋਣੀਆਂ ਬਹੁਤ ਜ਼ਰੂਰੀ ਨੇ।
¿Listo? Tú me vas a decir cómo se va amarrando esa cosa.
Primero rodilla, rodilla para que los talones está bien puesta en la, porque es lo que me van a soportar el peso.
Listo, entonces primero voy a amarrar bien este coso.
Primero esa cosa va en la rodilla.
Este coso, este coso, esta.
En la rodilla, primero en la rodilla.
Sí, mi amor, eso lo voy a hacer.
Y míralo bien que mi pies está abierto como mi dirección de mi pierna, medio abiertas, o para derecha o para afuera. Body stable ਹੋਣ ਤੋਂ ਬਾਅਦ ਜਿਹੜਾ ਮੇਰਾ ਅਗਲਾ ਪ੍ਰੋਸੈਸ ਹੈ ਉਹ ਸ਼ੁਰੂ ਹੁੰਦਾ ਹੈ। ਵਾਈਫ ਨੂੰ ਮੇਰੀ ਪੂਰੀ ਬੋਡੀ ਬੰਨ੍ਹਣੀ ਪੈਂਦੀ ਹੈ ਟੇਬਲ ਦੇ ਨਾਲ। ਇਹਦੇ ਨਾਲ ਜੋ ਜਿਹੜੀਆਂ ਬੈਲਟਾਂ ਹੁੰਦੀਆਂ ਨੇ ਉਹ ਬੈਲਟ ਗੋਡੇ 'ਤੇ ਪਾ ਕੇ, ਹਿੱਪ 'ਤੇ ਪਾ ਕੇ ਅਤੇ ਪੂਰੀ ਬੋਡੀ 'ਤੇ ਮੈਨੂੰ ਚੰਗੀ ਤਰ੍ਹਾਂ ਕੱਸ ਕੇ ਬੰਨ੍ਹਣਾ ਪੈਂਦਾ ਏ। ਅਤੇ ਉਦੋਂ ਤੱਕ ਮੈਂ ਸੋਚਦਾ ਹੁੰਦਾ ਬਈ ਕਿਹੋ ਜਿਹਾ ਸਮਾਂ ਆ ਗਿਆ ਜਾਂ ਕਿਹੋ ਜਿਹੇ ਦਿਨ ਦੇਖਣੇ ਪੈ ਗਏ, ਬਈ ਕਦੇ ਨਹੀਂ ਸੋਚਿਆ ਸੀ ਮੈਂ ਇਸ ਚੀਜ਼ ਬਾਰੇ ਵੀ ਮੈਨੂੰ ਆਪਣੇ ਪੈਰਾਂ 'ਤੇ ਖੜ੍ਹਨ ਵਾਸਤੇ ਇੰਨਾ ਕੁਝ ਕਰਨਾ ਪੈਣਾ, ਕਿਉਂਕਿ ਆਮ ਜਦੋਂ ਬੰਦਾ ਹੁੰਦਾ ਹੈ ਤਾਂ ਪੈਰਾਂ 'ਤੇ ਖੜ੍ਹਨ ਵਾਸਤੇ ਲਗਭਗ ਕੁਝ ਕੁ ਸਕਿੰਟ ਲੱਗਦੇ ਨੇ, ਪਰ ਹੁਣ ਮੈਨੂੰ ਮਤਲਬ ਖੜ੍ਹਾ ਹੋਣ ਵਾਸਤੇ ਇੰਨੇ ਤਰੀਕੇ ਕਰਾਉਣੇ ਪੈਂਦੇ ਨੇ, ਲੱਤ ਬੰਨ੍ਹਣੀ ਪੈਂਦੀ ਹੈ, ਪੂਰੀ ਬੋਡੀ ਨੂੰ ਸਿੱਧਾ ਰੱਖਣਾ ਪੈਂਦਾ ਏ। ਅਤੇ ਯਾਨੀ ਕਿ ਬਹੁਤ ਇਹ ਚੀਜ਼ ਸੋਚ ਕੇ ਮੇਰਾ ਵੀ ਕਈ ਵਾਰੀ ਮਨ ਖਰਾਬ ਹੁੰਦਾ ਏ, ਪਰ ਚਲੋ ਵਾਈਫ ਦਾ ਬਹੁਤ ਧੰਨਵਾਦ ਮੇਰੀ ਦਾ, ਜਿਨ੍ਹਾਂ ਨੇ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਮੈਨੂੰ ਹਮੇਸ਼ਾ ਪੋਜ਼ੀਟਿਵ ਭਰਿਆ ਰੱਖਿਆ।
ਬਾਕੀ ਜ਼ਿੰਦਗੀ 'ਚ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਹਰੇਕ ਪਲ ਨੂੰ ਜਿਹੜਾ ਖੁਸ਼ੀਆਂ ਨਾਲ ਜੀਆ ਜਾਵੇ, ਕਿਉਂਕਿ ਦੁੱਖ ਸੁੱਖ ਤਾਂ ਆਉਂਦੇ ਜਾਂਦੇ ਰਹਿੰਦੇ ਨੇ। ਬਾਕੀ ਸਾਰਾ ਕੁਝ ਹੋਣ ਦੇ ਨਾਲ ਜਿਹੜੀ ਐਕਟੀਵਿਟੀ ਮੇਰੀ ਹੁੰਦੀ ਰਹਿੰਦੀ ਹੈ ਅਤੇ ਵਾਈਫ ਨਾਲ ਗੱਲਬਾਤ ਕਰਦੇ ਦੌਰਾਨ ਅਸੀਂ ਹਮੇਸ਼ਾ ਪੋਜ਼ੀਟਿਵ ਭਰੀਆਂ ਗੱਲਾਂ ਕਰਦੇ ਹਾਂ ਅਤੇ ਦੇਖਦੇ ਹਾਂ ਵੀ ਜਿਹੜੀ ਸਾਡੀ ਮੇਰੀ ਰਿਕਵਰੀ ਹੈ ਹੌਲੀ ਹੌਲੀ, ਬਹੁਤ ਘੱਟ ਰਿਸੋਰਸ ਹੋਣ ਦੇ ਕਾਰਨ ਵੀ ਅਸੀਂ ਜਿੰਨੀ ਰਿਕਵਰੀ ਹੁੰਦੀ ਹੈ ਮੇਰੀ ਉਹ ਹੋ ਰਹੀ ਹੈ। ਅਤੇ ਬਾਕੀ ਮੈਂ ਵੀ ਨਾਲ ਨਾਲ ਆਪਣੀਆਂ ਜਿਹੜੀਆਂ ਬਾਹਾਂ ਦੀ ਐਕਟੀਵਿਟੀ ਹੈ ਜਾਂ ਜਿਹੜਾ ਮੈਂ ਬੋਡੀ ਨੂੰ ਆਪ ਸਟੇਬਲ ਕਰਨਾ ਤਾਂ ਕਿ ਖੜ੍ਹੇ ਹੋਣ ਦੇ ਦੌਰਾਨ ਮੈਨੂੰ ਚੱਕਰ ਨਾ ਆਵੇ, ਉਹ ਵੀ ਮੈਂ ਕੋਸ਼ਿਸ਼ ਕਰਦਾ ਹਾਂ। ਅਤੇ ਵਾਈਫ ਵੀ ਮੈਨੂੰ ਦੱਸਦੀ ਹੈ ਪੂਰੇ ਆਈਡੀਏ ਵੀ ਤੁਸੀਂ ਲੰਬੇ ਸਾਹ ਲਓ ਅਤੇ ਆਪਣੀ ਬੋਡੀ ਨੂੰ ਸਟੇਬਲ ਰੱਖੋ। ਸੋ ਇਹ ਚੀਜ਼ਾਂ ਨੂੰ ਸਾਰੇ ਆਪਣੀ ਮਾਇੰਡ 'ਚ ਰੱਖ ਕੇ ਮੈਂ ਜਿਹੜੀ ਮੇਰੀ ਸਟੈਂਡਿੰਗ ਹੋਣ ਦੀ ਜਿਹੜੀ ਪ੍ਰਕਿਰਿਆ ਹੈ ਪ੍ਰੋਪਰ ਉਹ ਸ਼ੁਰੂ ਹੋ ਜਾਂਦੀ ਹੈ ਅਤੇ ਇਸ ਦੇ ਨਾਲ ਮੈਂ ਖੜ੍ਹਾ ਹੁੰਦਾ ਹਾਂ ਇੰਨੇ ਇੰਨੇ ਟਾਈਮ ਦੀ ਰਿਕਵਰੀ ਤੋਂ ਬਾਅਦ। ਉਸ ਤੋਂ ਬਾਅਦ ਵਾਈਫ ਮੇਰੀਆਂ ਲੱਤਾਂ ਨੂੰ ਦੇਖਦੀ ਹੈ ਕਿ ਲੱਤਾਂ ਮੇਰੀਆਂ ਬਿਲਕੁਲ ਸਿੱਧੀਆਂ ਹੋਣ, ਕਿਉਂਕਿ ਜਿਹੜੀਆਂ ਲੱਤਾਂ ਦੀ ਜਿਹੜੀ ਸਟੇਟਨੈਸ ਆ ਉਹ ਬਹੁਤ ਜ਼ਰੂਰੀ ਹੈ, ਸਿੱਧੀਆਂ ਹੋਣੀਆਂ, ਕਿਉਂਕਿ ਪੂਰਾ ਵਜਨ ਪੈਰਾਂ ਪਰੇ ਹੁੰਦਾ। ਅਤੇ ਵਾਈਫ ਮੈਨੂੰ ਪਹਿਲਾਂ 30 ਡਿਗਰੀ ਦੇ ਉੱਪਰ ਚੱਕ ਕੇ ਹੱਥ ਨੂੰ ਮੇਰੇ ਬੰਨ੍ਹਦੇ ਨੇ, ਕਿਉਂਕਿ ਹੱਥਾਂ 'ਚ ਪਾਵਰ ਨਾ ਹੋਣ ਕਰਕੇ ਹੱਥ ਤਾਂ ਲਮਕਾਉਣੇ ਸਹੀ ਨਹੀਂ ਹੁੰਦੇ। ਅਤੇ ਉਸ ਤੋਂ ਬਾਵਜੂਦ ਵੀ ਹੌਲੀ ਹੌਲੀ ਮੈਂ ਆਪਣੇ ਨੂੰ ਸਟੇਬਲ ਕਰਕੇ ਹੋਰ ਅਪ ਹੁੰਦਾ ਅਤੇ ਅਪ ਹੋਣ ਦੇ ਨਾਲ ਥੋੜ੍ਹਾ ਜਿਹਾ ਮੈਂ ਆਪਣੇ ਨੂੰ ਰਿਲੈਕਸ ਫੀਲ ਕਰਦਾ ਅਤੇ ਦੱਸਦਾ ਇਹਨਾਂ ਨੂੰ ਵੀ ਮੈਂ ਠੀਕ ਹਾਂ, ਵੀ ਮੈਂ ਥੋੜ੍ਹਾ ਚੰਗਾ ਫੀਲ ਕਰਦਾ ਹਾਂ। ਵੈਸੇ ਜਿਹੜੀ ਇਹ ਰੂਟੀਨ ਹੈ ਮੈਂ 5-5 ਮਿੰਟ ਬਾਅਦ ਚੇਂਜ ਕਰਦਾ, ਕਿਉਂਕਿ ਲਗਾਤਾਰ ਸਿੱਧਾ ਖੜ੍ਹਨਾ ਮੇਰੇ ਵਾਸਤੇ ਮੁਸ਼ਕਿਲ ਹੈ, ਕਿਉਂਕਿ ਇੱਕਦਮ ਜਿਹੜੀ ਬੋਡੀ 'ਚ ਲਿਕੁਇਡ ਹੁੰਦਾ ਉਹ ਲਿਕੁਇਡ ਦਿਮਾਗ ਤੋਂ ਸਿੱਧਾ ਪੈਰਾਂ ਤੱਕ ਪਹੁੰਚਦਾ, ਉਹਦੇ ਨਾਲ ਚੱਕਰ ਜਾਂ ਬੇਹੋਸ਼ ਹੋਣ ਦੇ ਚਾਂਸ ਹੁੰਦੇ ਨੇ। ਅਤੇ ਜਿਹੜੀ ਐਕਟੀਵਿਟੀ ਮੈਂ ਹਰੇਕ 2 ਮਿੰਟ ਬਾਅਦ ਆਪਣੇ ਆਪ ਨੂੰ ਅਪ ਕਰਦਾ ਹਾਂ ਅਤੇ ਆਖਰ 'ਚ ਫਿਰ ਮੈਂ ਪੂਰਾ ਆਪਣੇ ਪੈਰਾਂ 'ਤੇ ਸਟੇਬਲ ਖੜ੍ਹਾ ਹੋ ਜਾਂਦਾ। ਅਤੇ ਉਸ ਤੋਂ ਬਾਅਦ ਵਾਈਫ ਆਪਣੇ ਘਰਾਂ ਦੇ ਜਿਹੜੇ ਕੰਮ ਕਾਰ ਆ ਉਹ ਕਰਨੇ ਸ਼ੁਰੂ ਕਰ ਦਿੰਦੇ ਨੇ ਅਤੇ ਮੈਂ ਫੋਨ ਲੈ ਕੇ ਫੋਨ ਦੀ ਜਿਹੜੀ ਐਕਟੀਵਿਟੀ ਆ, ਕੋਈ ਵੀਡੀਓ ਐਡਿਟ ਕਰਨੀ ਹੈ ਜਾਂ ਕਿਸੇ ਨਾਲ ਗੱਲਬਾਤ ਕਰਨੀ ਹੈ, ਉਹ ਜਿਹੜੀ ਮੈਂ ਐਕਟੀਵਿਟੀ ਆਪ ਸ਼ੁਰੂ ਕਰ ਦਿੰਦਾ। ਸੋ ਇਹ ਸਾਡੀ ਰੂਟੀਨ ਸੀ ਜਿਹੜੀ ਆ ਸਾਨੂੰ ਹਰ ਦੂਜੇ ਦਿਨ ਕਰਨੀ ਪੈਂਦੀ ਹੈ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।